ਅਕਾਲੀ ਦਲ ਸੁਧਾਰ ਵੱਲੋਂ ਨਹੀਂ, ਸਾਈਡ ਕਰਨ ਤੇ ਫੇਰ ਹੀ ਇੱਕ
ਅਕਾਲੀ ਦਲ ਅਕਾਲੀ ਦਲ ਸੁਧਾਰ ਲਹਿਰ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਅਕਾਲ ਤਖਤ ਦੇ ਹੁਕਮ ਤੇ, ਅਸੀਂ ਤੇ ਉਹਨੂੰ ਸਮਾਪਤ ਕਰ ਦਿੱਤਾ। ਇਹ ਤੇ ਹੁਣ ਅਕਾਲ ਤਖਤ ਦੀ ਕਮੇਟੀ ਆ, ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀ ਆ, ਦੋ ਤੇ ਇਹਨਾਂ ਨੇ ਅਸਤੀਫੇ ਦਵਾਤੇ ਸੀ, ਉਹ ਪੰਜ ਮੈਂਬਰੀ ਕਮੇਟੀ ਆ। ਹੁਣ ਤਾਂ ਅਕਾਲ ਤਖਤ ਵਰਸਸ ਸੁਖਬੀਰ ਆ, ਸੁਧਾਰ ਲਹਿਰ ਨਹੀਂ ਆਉਣਾ।
ਫਤਿਹਗੜ ਚੂੜੀਆਂ 'ਚ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਸੁੱਚਾ ਸਿੰਘ ਛੋਟੇਪੁਰ ਵੱਲੋਂ ਕੀਤੀ ਮੀਟਿੰਗ। ਕਿਹਾ, ਚਾਰ ਅਪ੍ਰੈਲ ਨੂੰ ਗੁਰਦਾਸਪੁਰ 'ਚ ਅਕਾਲੀ ਦਲ ਦੀ ਭਰਤੀ ਦੀ ਹੋਵੇਗੀ ਸ਼ੁਰੂਆਤ। ਸੁਖਬੀਰ ਸਿੰਘ ਬਾਦਲ, ਹਰਜਿੰਦਰ ਸਿੰਘ ਧਾਮੀ, ਬਿਕਰਮ ਸਿੰਘ ਮਜੀਠੀਆ ਤੇ ਸੁੱਚਾ ਸਿੰਘ ਛੋਟੇਪੁਰ ਨੇ ਸਾਧੇ ਨਿਸ਼ਾਨੇ। ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਲਗਾਇਆ ਮੱਥਾ, ਕਿਹਾ ਛੋਟੇਪੁਰ ਨੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਐਲਾਨੀ ਗਈ ਸੱਤ ਮੈਂਬਰੀ ਕਮੇਟੀ ਚੋਂ ਪੰਜ ਮੈਂਬਰਾਂ ਵੱਲੋਂ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਮੁਰੀਦਕੇ ਵਿਖੇ ਸਾਬਕਾ ਮੰਤਰੀ ਅਤੇ ਸੀਨੀਅਰ ਅਕਾਲੀ ਆਗੂ ਸੁੱਚਾ ਸਿੰਘ ਛੋਟੇਪੁਰ ਵੱਲੋਂ ਮੀਟਿੰਗ ਕੀਤੀ ਗਈ, ਜਿਸ ਵਿੱਚ ਭਰਤੀ ਨੂੰ ਲੈ ਕੇ ਵਰਕਰਾਂ ਨੂੰ ਲਾਮਬੰਦ ਕੀਤਾ ਗਿਆ। ਸੁੱਚਾ ਸਿੰਘ ਛੋਟੇਪੁਰ ਨੇ ਐਲਾਨ ਕੀਤਾ ਕਿ ਗੁਰਦਾਸਪੁਰ 'ਚ ਚਾਰ ਅਪ੍ਰੈਲ ਨੂੰ ਪਿੰਡ ਸੰਤੋਖ ਰਾਏ ਦੇ ਗੁਰਦੁਆਰਾ ਸਾਹਿਬ 'ਚ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਕੀਤੀ ਜਾਵੇਗੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੀਨੀਅਰ ਅਕਾਲੀ ਆਗੂ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਕਰਨਗੇ। ਇਸ ਮੌਕੇ ਸੁੱਚਾ ਸਿੰਘ ਛੋਟੇਪੁਰ ਨੇ ਸੁਖਬੀਰ ਸਿੰਘ ਬਾਦਲ ਵਿਰੁੱਧ ਬੋਲਦਿਆਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਸਿੱਧਾ ਮੱਥਾ ਲਗਾਇਆ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਆਪਣਾ ਮੁਕਾਬਲਾ ਵਰਸਸ ਸ਼੍ਰੀ ਅਕਾਲ ਤਖਤ ਸਾਹਿਬ ਬਣਾ ਲਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਪਰ ਦੋਸ਼ ਲਗਾਉਂਦਿਆਂ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਧਾਮੀ ਦੇ ਘਰ ਜਦ ਉਸ ਨੂੰ ਮਨਾਉਣ ਗਏ ਸਨ ਤਾਂ ਉਦੋਂ ਧਾਮੀ ਨੇ ਉਹਨਾਂ ਦਾ ਕਹਿਣਾ ਨਹੀਂ ਮੰਨਿਆ ਸੀ, ਜਦ ਕਿ ਹੁਣ ਸੁਖਬੀਰ ਸਿੰਘ ਬਾਦਲ ਧਾਮੀ ਦੇ ਘਰ ਪਹੁੰਚੇ ਤੇ ਗੱਲਬਾਤ ਕੀਤੀ ਤਾਂ ਧਾਮੀ ਤੁਰੰਤ ਆਪਣਾ ਅਸਤੀਫਾ ਵਾਪਸ ਲੈਣ ਲਈ ਮੰਨ ਗਏ, ਜਿਸ ਤੋਂ ਧਾਮੀ ਦੀ ਮਨਸ਼ਾ ਸਾਫ਼ ਦਿਖਾਈ ਦਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਪਦਵੀ ਸ਼੍ਰੀ ਅਕਾਲ ਤਖਤ ਸਾਹਿਬ ਨਾਲੋਂ ਵੱਡੀ ਹੈ। ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹਟਾਉਣ ਨੂੰ ਲੈ ਕੇ ਇਤਰਾਜ਼ ਤਾਂ ਜ਼ਰੂਰ ਜਤਾਇਆ ਸੀ, ਪਰ ਬਿਕਰਮ ਮਜੀਠੀਆ ਦਾ ਸੁਖਬੀਰ ਸਿੰਘ ਬਾਦਲ ਨਾਲ ਖੜਨਾ ਉਸ ਦੀ ਮਜਬੂਰੀ ਹੈ।
ਸਾਰੇ ਪੰਜਾਬ 'ਚ ਇਕੱਠ ਹੋ ਰਿਹਾ ਵੀ ਅਕਾਲ ਤਖਤ ਨਾਲ ਕੌਣ ਆ ਤੇ ਅਕਾਲ ਤਖਤ ਦੇ ਵਿਰੋਧੀਆਂ ਨਾਲ ਕੌਣ। ਕਿਉਂਕਿ ਬਹੁਤਾ ਜਵਾਰ ਭਾਟਾ ਉਦਣ ਆਇਆ ਜਿੱਦਣ ਇਹਨਾਂ ਅਕਾਲ ਤਖਤ ਦੇ ਜਥੇਦਾਰ ਬਦਲੇ ਆ। ਫਿਰ ਸਾਰੀਆਂ ਨਿਹੰਗ ਜਥੇਬੰਦੀਆਂ, ਸੰਤ ਸਮਾਜ, ਸਾਰੇ ਜਿੰਨੇ ਚੰਗੇ ਲੋਕ ਆ, ਟਕਸਾਲ, ਦਮਦਮੀ ਟਕਸਾਲ, ਸਾਰੇ ਇਕੱਠੇ ਹੋ ਰਹੇ ਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਅਕਾਲੀ ਦਲ ਸੁਧਾਰ ਵੱਲੋਂ ਅਠਾਰਾਂ ਤਰੀਕ ਨੂੰ ਆਪਣੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਜਿਸ ਦਾ ਦੂਜਾ ਪੜਾਅ ਜਿਹੜਾ ਸੀ ਕੱਲ ਮਲੇਰਕੋਟਲੇ ਸੀ ਅਤੇ ਇਸ ਦੇ ਤਹਿਤ ਹੀ ਅੱਜ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਵੱਲੋਂ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਅ, ਮਰੀਦਕੇ ਵਿੱਚ ਅ, ਵਰਕਰਾਂ ਨੂੰ ਲਾਮਬੰਦ ਕਰਨ ਲਈ ਇੱਕ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਇਹਨਾਂ ਨਾਲ ਜੁੜਨ ਵਾਲੇ ਵਰਕਰ ਜਿਹੜੇ ਨੇ ਜਾਂ ਉਹਨਾਂ ਦੇ ਸਪੋਰਟਰ ਜਿਹੜੇ ਨੇ ਉਹ ਇੱਥੇ ਇਕੱਠੇ ਹੋਏ ਨੇ। ਤੇ ਇਸ ਮੌਕੇ ਜਥੇਦਾਰ ਸੁੱਚਾ ਸਿੰਘ ਅ, ਛੋਟੇਪੁਰ ਵੱਲੋਂ ਅਕਾਲੀ ਦਲ ਨੂੰ ਤਗੜਿਆਂ ਕਰਨ ਲਈ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਣ ਲਈ, ਕਿਉਂਕਿ ਇੱਕ ਪਾਸੇ ਅ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਵੱਲੋਂ ਜਿਹੜੀ ਅ, ਆਦੇਸ਼ ਦਿੱਤਾ ਗਿਆ ਹੈ ਕਿ ਅਕਾਲੀ ਦਲ ਦੀ ਭਰਤੀ ਕੀਤੀ ਜਾਏ, ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੀ ਭਰਤੀ ਜਿਹੜੀ ਆ ਉਹ ਉਹਨਾਂ ਨੇ ਇੱਕ ਲਗਭਗ ਜਿਹੜੀ ਆ ਉਹ ਕੰਪਲੀਟ ਕਰ ਲਈ ਆ। ਤੇ ਇੱਥੇ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਪਹੁੰਚੇ ਨੇ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਮਰੀਦਕੇ ਵਰਕਰਾਂ ਨੂੰ ਲਾਮਬੰਦ ਕਰਨ ਲਈ, ਗੱਲਬਾਤ ਕਰਦੇ ਹਾਂ। ਅਕਾਲ ਤਖਤ ਸਾਹਿਬ ਦੀ ਅਹ, ਹੁਕਮਾਂ ਅਨੁਸਾਰ ਭਰਤੀ ਸ਼ੁਰੂ ਕੀਤੀ ਗਈ, ਤੁਹਾਡੇ ਵੱਲੋਂ ਅੱਜ ਹਲਕਾ ਫਤਿਹਗੜ ਚੂੜੀਆਂ ਨੂੰ ਵਰਕਰਾਂ ਨੂੰ ਲਾਮਬੰਦ ਕਰਨ ਲਈ ਇੱਕ ਛੋਟੀ ਜਿਹੀ ਮੀਟਿੰਗ ਦਾ ਆਯੋਜਨ ਕੀਤਾ ਗਿਆ ਕਿ ਇਹ ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲਣੀ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਜੀ?
ਦੇਖੋ ਜੀ, ਅਹ ਜ਼ਿਲ੍ਹੇ ਵਾਈਜ਼ ਸਾਰੇ ਪੰਜਾਬ 'ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਯਾਦਾ ਨੂੰ ਠੇਸ ਪਹੁੰਚਾਈ ਆ। ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਕੌਮ ਨੂੰ ਇਕੱਠਿਆਂ ਕਰਨ ਲਈ ਇੱਕ ਹੁਕਮ ਦਿੱਤਾ ਸੀ ਦੋ ਦਸੰਬਰ ਨੂੰ, ਪੰਜਾਬ ਦੇ ਤੇ ਕੌਮ ਦੇ ਭਲੇ 'ਚ ਤੇ ਇਹ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ, ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਥੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ, ਵੀ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਅ, ਭੋਗ ਪਾਓ, ਸਾਰੇ ਇਕੱਠੇ ਹੋ, ਸੱਤ ਮੈਂਬਰੀ ਭਰਤੀ ਕਰੇ, ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ। ਪਰ ਉਹ ਜਥੇਦਾਰ ਜੀ ਦਾ ਹੁਕਮ ਮੰਨਣ ਤੋਂ ਸਾਰਿਆਂ ਨੇ, ਇਹਨਾਂ ਨੇ ਬਾਦਲ ਐਂਡ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ, ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ, ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜਪੋਸ਼ੀ ਜਾਂ ਉਹਨਾਂ ਦੀ ਰਸਮ ਜਿਹੜੀ ਆ ਉਹ ਹੋਈ ਆ, ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ, ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ। ਦਮਦਮੀ ਟਕਸਾਲ ਨੇ ਉਹਦਾ ਵਿਰੋਧ ਕੀਤਾ, ਜਿੰਨੀਆਂ ਨਿਹੰਗ ਜਥੇਬੰਦੀਆਂ ਨੇ, ਬਾਬਾ ਬਲਬੀਰ ਸਿੰਘ ਹੋਰੀ ਹੈ, ਬਾਬਾ ਅਵਤਾਰ ਸਿੰਘ ਬਿਧੀ ਚੰਦ ਜੀ ਜਿਹੜੇ ਨੇ, ਜਾਂ ਬਾਬਾ ਹਰੀਆਂ ਵੇਲਾਂ ਵਾਲੇ ਨੇ, ਤਰਨਾ ਦਲ ਵਾਲੇ ਨੇ, ਬਾਬਾ ਜੋਗਾ ਸਿੰਘ ਹੋਣੀ ਨੇ, ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ। ਆ ਜਿੰਨੀਆਂ ਸੰਤ ਸਮਾਜ ਆ ਸਾਰਿਆਂ ਨੇ, ਜਿਹਦੇ ਵਿੱਚ ਬਾਬਾ ਸਰਬਜੋਤ ਬੇਦੀ ਆ, ਬਾਬਾ ਸੇਵਾ ਸਿੰਘ ਹੋਰੀ ਰਾਮਪੁਰ ਖੇੜੇ ਵਾਲੇ ਨੇ, ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਵੀ ਤੁਸਾਂ ਇਹ ਬਹੁਤ ਗਲਤ ਪਿਰਤ ਪਾ ਲਈ ਆ ਵੀ ਅਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ, ਇੱਕ ਤਾਂ ਪਰਮਾਤਮਾ ਹੈ, ਪਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਹਾਂ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ, ਬਾਬਾ ਬੁੱਢਾ ਸਾਹਿਬ ਨੇ, ਭਾਈ ਗੁਰਦਾਸ ਜੀ ਨੇ ਸਾਜਿਆ ਸੀ, ਉਹ ਪਰਮਾਤਮਾ ਤੋਂ ਥੱਲੇ ਉੱਥੋਂ ਜੋ ਹੁਕਮ ਆਉਂਦਾ, ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਇਲਾਹੀ ਹੁਕਮ ਹੁੰਦਾ। ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ। ਜਿੰਨੇ ਜਿਹਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ, ਉਹਦਾ ਨੁਕਸਾਨ ਉਹਨੇ ਖੱਟਿਆ ਕੱਖ ਨਹੀਂ ਗਾ। ਤੇ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ, ਅਕਾਲੀ ਦਲ ਨੇ ਇੰਨਾ ਕੁਝ ਦਿੱਤਾ ਹੈ, ਕਿਉਂਕਿ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ, ਜਿਨ੍ਹਾਂ ਨੂੰ ਇੰਨਾ ਕੁਝ ਦਿੱਤਾ, ਪੰਜ ਵਾਰੀ ਮੁੱਖ ਮੰਤਰੀ ਰਹੇ ਆ, ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਇਹੋ ਜਿਹਾ ਨਹੀਂ ਰਹਿ ਗਿਆ, ਚਾਹੇ ਕਿਸੇ ਵੀ ਪਾਰਟੀ ਸੀ, ਉਹਨੂੰ ਅਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ, ਵਜ਼ੀਰੀਆਂ ਵੀ ਮਿਲੀਆਂ, ਐਮਪੀ ਵੀ ਮਿਲੇ। ਤੇ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ, ਪਰ ਇਹਨਾਂ ਨੇ ਅਕਾਲ ਤਖਤ ਦਾ ਮੱਥਾ ਲਾ ਲਿਆ। ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇਕਜੁੱਟ ਹੋ ਗਈਆਂ ਨੇ, ਉਹ ਇਕੱਠਿਆਂ ਹੋ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਮਤਾ ਪਾਇਆ ਸੀ। ਹੁਣ ਅਠਾਈ ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਆ, ਉਹਨਾਂ ਨੇ ਉੱਥੇ ਪਹੁੰਚਣਾ। ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਗੋਲਡਨ ਗੇਟ ਤੇ ਜਨਤਾ ਇਕੱਠੀ ਹੋਵੇ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਾਂਗੇ ਵੀ ਮਤਾ ਪਾਓ, ਪਹਿਲੇ ਜਥੇਦਾਰ ਬਹਾਲ ਕੀਤੇ ਜਾਣ, ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਆ ਉਹ ਰੱਦ ਕੀਤੀ ਜਾਵੇ। ਉਸੇ ਸਬੰਧ 'ਚ ਅਸੀਂ ਭਰਤੀ ਦੇ ਸਬੰਧ 'ਚ ਪੰਜ ਮੈਂਬਰੀ ਸਾਰੇ ਪੰਜਾਬ 'ਚ ਜਾਰੀ ਆ। ਕੱਲ੍ਹ ਮਲੇਰਕੋਟਲੇ ਸੀ, ਅੱਜ ਮੇਰਾ ਖਿਆਲ ਆ ਜਲੰਧਰ ਹੈ, ਤੇ ਸਾਡੇ ਜ਼ਿਲ੍ਹੇ ਦੀ ਵਾਰੀ ਚਾਰ ਤਰੀਕ ਨੂੰ ਆਈ ਸੀ। ਚਾਰ ਤਰੀਕ ਨੂੰ ਅਸੀਂ ਕੋਟ ਸੰਤੋਖ ਰਾਏ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ, ਉੱਥੇ ਅਸੀਂ ਇਕੱਠ ਕਰਨਾ ਵਾ, ਕਿਉਂਕਿ ਅਸੀਂ ਜਿੰਨੇ ਹੋਰ ਵੀ ਧਾਰਮਿਕ ਗੁਰਦੁਆਰੇ ਸੀ, ਪਰ ਅਸੀਂ ਕਿਸੇ ਕੰਟਰੋਵਰਸੀ 'ਚ ਨਹੀਂ ਸੀ ਪੈਣਾ ਚਾਹੁੰਦੇ। ਅਸੀਂ ਉਸ ਪਿੰਡ ਦੇ ਗੁਰਦੁਆਰੇ 'ਚ ਇਕੱਠ ਕਰਨਾ। ਉਹਦੇ ਵਾਸਤੇ ਮੈਂ ਅੱਜ ਫਤਿਹਗੜ੍ਹ ਚੂੜੀਆਂ ਦੇ ਮੁਰੀਦਕੇ ਹਲ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰਨ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ 'ਚ ਬਹੁਤ ਭਾਰੀ ਉਤਸ਼ਾਹ ਹੈ। ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ। ਲੋਕਾਂ 'ਚ ਉਤਸ਼ਾਹ ਭਰਤੀ ਕਰਨ ਦਾ ਵੀ ਹੈ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਆ ਉਹਦਾ ਹੀ ਸਤਿਕਾਰ ਮਾਣ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ। ਸੋ ਬਹੁਤ ਉਤਸ਼ਾਹ ਦੇਖਿਆ, ਮੈਨੂੰ ਖੁਸ਼ੀ ਹੋਈ ਹੈ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਇਕੱਠ ਜਿਹੜਾ ਹੈ ਉਹ ਕੋਟ ਸੰਤੋਖ ਰਾਏ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਹੋਏਗਾ।
ਜੈਦਾ ਜੀ, ਤੁਹਾਡੀ ਜ਼ਿਲ੍ਹੇ 'ਚ ਡਿਊਟੀ ਲੱਗੀ ਹੈ ਕਿ ਇਕੱਲਾ ਹਲਕਾ ਫਤਿਹਗੜ੍ਹ 'ਚ?
ਨਹੀਂ, ਮੇਰੀ ਸਾਰੇ ਜ਼ਿਲ੍ਹੇ 'ਚ ਹੈ ਜੀ। ਮੈਂ ਜ਼ਿਲ੍ਹੇ 'ਚ ਸਾਰੇ ਹਲਕਿਆਂ 'ਚ ਗਿਆ ਵਾਂ, ਜਿੱਥੇ ਜਿੱਥੇ ਵੀ ਮੈਨੂੰ ਕੋਈ ਸੱਜਣ ਮਿੱਤਰ ਕਹਿੰਦਾ ਉੱਥੇ ਮੈਂ ਜਾ ਰਿਹਾ। ਮੈਂ ਪੰਜਾਬ 'ਚ ਵੀ ਜਾਂਦਾ, ਮੈਂ ਪਰਸੋਂ ਜਲੰਧਰ ਵੀ ਸੀਗਾ, ਕੱਲ੍ਹ ਮੈਂ ਮੇਰਾ ਖਿਆਲ ਤੀਹ ਤਰੀਕ ਨੂੰ ਮੈਂ ਰੋਪੜ ਵੀ ਜਾਣਾ। ਮੈਨੂੰ ਜਿੱਥੇ ਜਿੱਥੇ ਵੀ ਪਾਰਟੀ ਹੁਕਮ ਲਾਉਂਦੀ ਆ, ਅਸੀਂ ਤਾਂ ਸੇਵਕ ਹਾਂ ਪਾਰਟੀ ਦੇ। ਅਸੀਂ ਤਾਂ ਕਹਿੰਦੇ ਹਾਂ ਵੀ ਸਾਡੇ ਹੁੰਦਿਆਂ ਕੌਮ ਦੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਸਾਨੂੰ ਕੁਛ ਮਿਲੇ ਜਾਂ ਨਾ ਮਿਲੇ, ਅਸੀਂ ਕਿਸੇ ਅਹੁਦੇ ਵਾਸਤੇ, ਕਿਸੇ ਚੌਧਰ ਵਾਸਤੇ ਨਹੀਂ ਤੁਰੇ ਫਿਰਦੇ। ਅਸੀਂ ਤਾਂ ਗੁਰੂ ਘਰ ਦੀ ਮਾਨ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ, ਜੇ ਅਕਾਲ ਤਖਤ ਦੀ ਮਾਨ ਮਰਯਾਦਾ ਕਾਇਮ ਰਹੂਗੀ ਤੇ ਸਿੱਖੀ ਚੜ੍ਹਦੀ ਕਲਾ 'ਚ ਰਹੂਗੀ। ਸਿੱਖੀ ਤੇ
ਜੈਸਾ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹਟਾਇਆ ਗਿਆ ਸ਼੍ਰੋਮਣੀ ਅੰਤਰਿਮ ਕਮੇਟੀ ਵੱਲੋਂ, ਇਸ ਦਾ ਵਿਰੋਧ ਬਿਕਰਮ ਮਜੀਠੀਆ ਤੇ ਉਹਦੇ ਸਾਥੀਆਂ ਵੱਲੋਂ ਵੀ ਕੀਤਾ ਗਿਆ ਜੀ। ਉਹ ਹੁਣ ਗਾਂਹ
ਦੇਖੋ, ਉਹਨਾਂ ਨੇ ਵਿਰੋਧ ਤਾਂ ਜ਼ਰੂਰ ਕੀਤਾ ਵਾ, ਪਰ ਉਹ ਖੁੱਲ੍ਹ ਕੇ ਜਿਸ ਤਰ੍ਹਾਂ ਉਹਨਾਂ ਨੂੰ ਆਉਣਾ ਚਾਹੀਦਾ ਸੀ ਉਹ ਨਹੀਂ ਆਉਂਦੇ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ, ਰਿਸ਼ਤੇਦਾਰੀ ਦਾ ਮਸਲਾ, ਕਈ ਮਜਬੂਰੀਆਂ ਉਹਨਾਂ ਦੀਆਂ ਹੋ ਸਕਦੀਆਂ। ਮੈਂ ਸਮਝਦਾ ਜਿੰਨਾ ਉਹ ਬੋਲਿਆ ਵਾ ਇਹ ਵੀ ਠੀਕ ਹੀ ਆ।
ਤੇ ਧਾਮੀ ਸਾਹਿਬ ਫੇਰ ਵਾਪਸ ਆ ਗਏ।
ਵੇਖੋ, ਧਾਮੀ ਸਾਹਿਬ ਦੀ ਸਾਨੂੰ ਤਾਂ ਸਮਝ ਨਹੀਂ ਆਈ ਵੀ ਧਾਮੀ ਸਾਹਿਬ ਨੇ ਅਕਾਲ ਤਖਤ ਦਾ ਜਥੇਦਾਰ ਉਹਨਾਂ ਦੇ ਘਰ ਗਿਆ ਸੀ, ਉਹਨੂੰ ਤਾਂ ਪੰਥ ਨਹੀਂ ਸਮਝਿਆ। ਬਾਦਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੇ ਉਹਨਾਂ ਨੇ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ। ਮੈਨੂੰ ਤਾਂ ਇਹ ਜਾਪਦਾ ਵੀ ਜਿਸ ਤਰ੍ਹਾਂ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨੇ ਕਿਹਾ ਹੋਣਾ ਵੀ ਮੈਂ ਛੱਡ ਦਿੰਦਾ ਵਾਂ ਸੱਤ ਮੈਂਬਰੀ ਕਮੇਟੀ ਵੀ ਤੇ ਸ਼੍ਰੋਮਣੀ ਕਮੇਟੀ ਵੀ, ਤੇ ਤੁਸੀਂ ਵਿਰਕ ਤੁਹਾਡਾ ਰਿਸ਼ਤੇਦਾਰ ਆ, ਉਹਦੇ ਕੋਲ ਜੋ ਕਰਾਉਣਾ ਕਰਾ ਲਓ। ਉਹਦੇ ਕੋਲ ਜਥੇਦਾਰਾਂ ਨੂੰ ਕਢਾਤਾ ਵਾ ਤੇ ਹੁਣ ਕੰਮ ਵਿਹਲਾ ਹੋ ਗਿਆ, ਹੁਣ ਉੱਥੇ ਜਾ ਪਹੁੰਚੇ। ਪਤਾ ਨਹੀਂ ਹੁਣ ਕੀ ਇਹਦੇ ਵਿੱਚ ਕੀ ਗੱਲ ਆ, ਪਰ ਧਾਮੀ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ। ਧਾਮੀ ਚੰਗੇ ਲੋਕਾਂ 'ਚ ਗਿਣਿਆ ਜਾਂਦਾ ਸੀ, ਉਹਨੂੰ ਜੇ ਕੋਈ ਇਹੋ ਜਿਹੇ ਉਹਦੇ ਮਨ 'ਚ ਗੱਲ ਹੋਊਗੀ ਤੇ ਇੱਜ਼ਤ ਮਾਣ ਆਪਣਾ ਘਟਾਏਗਾ, ਲੋਕਾਂ ਦਾ ਕੀ ਘਟਣਾ। ਜੇ ਤੋਂ ਸਪਸ਼ਟ ਹੋਊਗਾ ਜਥੇਦਾਰ ਪਹਿਲੇ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਦੀ ਛੁੱਟੀ ਕਰਨ, ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇਹ 'ਚ ਕੋਈ ਹੈ ਗੈਰਤ ਅਣਖ ਸਿੱਖੀ ਦੇ ਨਾਲ ਇਹਦਾ ਮੋਹ ਆ। ਨਹੀਂ ਤਾਂ ਲੋਕ ਸਮਝਣਗੇ ਵੀ ਇਹਦੀ ਅੰਡਰਸਟੈਂਡਿੰਗ ਨਾਲ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ, ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ। ਪਹਿਲੀ 'ਚ ਪੰਦਰਾਂ ਸੀਟਾਂ ਜਿੱਤੀਆਂ, ਦੂਜੀ 'ਚ ਤਿੰਨ ਸੀਟਾਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤੀ ਆ, ਦਸਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ।
ਅਕਾਲੀ ਦਲ ਸੁਧਾਰ ਅਕਾਲੀ ਦਲ ਸੁਧਾਰ ਲਿਆ ਤੇ ਸੁਖਬੀਰ ਬਾਦਲ ਤੇ ਕੋਈ ਹੈ ਜੀ ਨੇਤਾ ਦਾ ਏਕਤਾ ਦਾ ਕੋਈ ਚਾਂਸ ਹੈਗਾ?
ਪੰਥ ਅਕਾਲ ਤਖਤ ਦਾ ਜਥੇਦਾਰ। ਵੇਖੋ ਜੀ, ਏਕਤਾ ਹੋ ਸਕਦੀ ਹੈ, ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨੇ ਦਿੱਤਾ ਵਾ, ਉਹ ਅੱਜ ਪਾਸੇ ਹੋ ਜਾਏ, ਬਾਕੀ ਸਾਰੇ ਇਕੱਠੇ ਹੋ ਸਕਦੇ ਆ, ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ।
ਹੁਣ ਜੇ ਅਕਾਲੀ ਦਲ ਸੁਧਾਰ ਵੱਲੋਂ ਨਹੀਂ ਉਹਨੂੰ ਸਾਈਡ ਸਾਈਡ ਕਰਨ ਤੇ ਫੇਰ ਹੀ ਏਕਤਾ।
ਅਕਾਲੀ ਦਲ ਅਕਾਲੀ ਦਲ ਸੁਧਾਰ ਲੈ ਤੇ ਬੇਟਾ ਅਸੀਂ ਖਤਮ ਕਰਦੇ ਸੀ ਅਕਾਲ ਅਕਾਲ ਤਖਤ ਦੇ ਹੁਕਮ ਤੇ, ਅਸੀਂ ਤੈਨੂੰ ਸਮਾਪਤ ਕਰ ਦਿੱਤਾ।
ਹਾਂ, ਚਲੋ ਹੁਣ ਅਕਾਲੀ
ਇਹ ਤੇ ਹੁਣ ਅਕਾਲ ਤਖਤ ਦੀ ਕਮੇਟੀ ਆ, ਅਕਾਲ ਤਖਤ ਦੀ ਜਿਹੜੀ ਪੰਜ ਮੈਂਬਰੀ ਆ, ਦੋ ਤੇ ਇਹਨਾਂ ਨੇ ਅਸਤੀਫੇ ਦਵਾਤੇ ਸੀ, ਉਹ ਪੰਜ ਮੈਂਬਰੀ ਕਮੇਟੀ ਆ। ਹੁਣ ਤਾਂ ਅਕਾਲ ਤਖਤ ਵਰਸਸ ਸੁਖਬੀਰ ਆ, ਸੁਧਾਰ ਲਹਿਰ ਨਹੀਂ ਆਉਣੀ। ਹਾਂ, ਅਕਾਲ ਤਖਤ ਹੈ।
ਧੰਨਵਾਦ।
ਅੱਜ ਸਰਦਾਰ ਸੁੱਚਾ ਸਿੰਘ ਜੀ ਛੋਟੇਪੁਰ ਜੋ ਸਾਡੀ ਬੇਨਤੀ ਦੇ ਉੱਤੇ ਪਿੰਡ ਮੁਰੀਦਕੇ ਪਹੁੰਚੇ ਨੇ ਦਾਸ ਦੇ ਗ੍ਰਹਿ ਵਿਖੇ, ਔਰ ਇਲਾਕੇ ਦੀਆਂ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ। ਚਾਰ ਅਪ੍ਰੈਲ ਦਾ ਜੋ ਪ੍ਰੋਗਰਾਮ ਇਹ ਲੈ ਕੇ ਆਏ ਨੇ, ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ। ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਹੋਣਾ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚੋਂ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ ਚਾਰ ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਵੀਰ ਸਿੰਘ, ਪਿੰਡ ਵੀਲਾ। ਅਸੀਂ ਜਥੇਦਾਰ ਸਾਹਿਬ ਦੇ ਇੱਥੇ ਆਏ, ਫਤਿਹਗੜ੍ਹ ਸਾਹਿਬ, ਛੋਟੇਪੁਰ ਸਾਹਿਬ ਆਏ ਸੀ।
ਨਾਲ
ਅਸੀਂ ਇਹਨਾਂ ਦੇ ਨਾਲ ਆ। ਸਾਰੇ ਹੁਮ ਹੁਮ ਆ ਕੇ ਦਿਨ ਚਾਰ ਤਰੀਕ ਨੂੰ ਫੇਰ ਉੱਥੇ ਆਵਾਂਗੇ ਜਿੱਥੇ ਇਹਨਾਂ ਦੱਸਿਆ, ਤੇ ਅਸੀਂ ਇਹਨਾਂ ਦੇ ਨਾਲ ਆ।
ਤੇ ਜਿਹੜੀ ਹੁਣ ਭਰਤੀ ਭਰਤੀ ਮੁਹਿੰਮ ਸ਼ੁਰੂ ਹੋਣ ਲੱਗੀ ਹੈ, ਉਸ ਤਰ੍ਹਾਂ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਸਹਿਯੋਗ ਹੋਊਗਾ?
ਹਾਂਜੀ, ਅਸੀਂ ਇਹਨਾਂ ਦੇ ਨਾਲ ਆ, ਜਿਸ ਤਰ੍ਹਾਂ ਵੀ ਆਖਣਗੇ ਅਸੀਂ ਇਹਨਾਂ ਦੇ ਨਾਲ ਨਾਲ ਆ, ਬਿਲਕੁਲ ਪਿਛਾਂਹ ਨਹੀਂ ਹਟਣ ਵਾਲੇ।